ਬਹੁਤ ਸਾਰੇ ਲੋਕਾਂ ਨੇ ਟੀਵੀਆਂ ਦੇ ਉੱਤੇ ਇੱਕ ਉਹ ਰੂਪ ਦੇਖਿਆ, ਗੀਤਾਂ ਦੇ ਵਿੱਚ ਦੇਖਿਆ, ਵਿਲਨ ਇੱਕਦਮ ਖੜਕ ਧੜਕ। ਤੇ ਜ਼ੈਜੀ ਲਹੌਰੀਆ ਇੱਕ ਗੀਤਾਂ ਦੇ ਵਿੱਚ ਵੱਡਾ ਨਾਮ, ਫਿਲਮਾਂ ਦੇ ਵਿੱਚ ਵੱਡਾ ਨਾਮ, ਜਗਜੀਵਨ ਸਿੰਘ ਖ਼ਾਲਸਾ ਕਿਵੇਂ ਬਣੇ, ਕਿਵੇਂ ਸੋਝੀ ਮਨ ਦੇ ਵਿੱਚ ਆਈ ਤੁਹਾਡੇ?
ਵਾਹ ਵਾਹਿਗੁਰੂ। ਇਹ ਹਰ ਚੀਜ਼ ਜਿਹੜੀ ਹੈ ਨਾ ਜੀ, ਉਸ ਅਕਾਲ ਪੁਰਖ ਦੇ ਹੱਥ ਵੱਸ ਆ, ਬੰਦੇ ਦੇ ਹੱਥ ਵੱਸ ਕੁਛ ਨਹੀਂ ਹੈਗਾ।
ਅੱਛਾ ਬਾਬੇ, ਕਿਹੜੇ ਕਿੰਨੇ ਕੁ ਉਦੋਂ ਗੀਤਾਂ ਦੇ ਵਿੱਚ ਕੰਮ ਕੀਤਾ ਤੁਸੀਂ ਉਸ ਲੁੱਕ ਦੇ ਵਿੱਚ ਜ਼ੈਜੀ ਲਹੌਰੀਆ ਦੇ ਨਾਂ ਦੇ ਉੱਤੇ ਕਿੰਨੀਆਂ ਫਿਲਮਾਂ 'ਚ ਕੰਮ ਕੀਤਾ?
ਵਾਹਿਗੁਰੂ। ਬਾਬਾ ਜੀ, ਬਾਬਾ ਜੀ, ਪੰਜਾਬੀ ਫਿਲਮਾਂ 'ਚ ਵੀ ਕੀਤਾ ਸੀਗਾ, ਹਰਿਆਣਵੀ ਵੀ ਕੀਤੀ ਸੀ, ਭੋਜਪੁਰੀ, ਹਿੰਦੀ ਮੂਵੀ 'ਚ ਵੀ ਮੌਕਾ ਮਿਲਿਆ ਸੀਗਾ, ਸਾਊਥ ਦੀ ਕੁਝ ਸੀਰੀਅਲ ਵੀ ਕੀਤੇ ਸੀ।
ਹੂੰ। ਕਲਾਕਾਰ ਬਾਬਾ ਜੀ ਕਿਹੜੇ ਕਿਹੜੇ ਉਦੋਂ ਜ਼ਿਆਦਾ ਜੈਜ਼ੀ ਬੀ ਦੇ ਗੀਤਾਂ 'ਚ ਤੁਹਾਨੂੰ ਬਹੁਤ ਦੇਖੀਦਾ ਹੁੰਦਾ ਸੀਗਾ?
ਬਾਬਾ ਜੀ ਬੈਨੀ ਦਾ ਹੀ ਆ ਉਦੋਂ ਗਾਣਾ ਚੱਲਦਾ, ਲੰਗੀ ਦਾ ਸਲਾਮਾਂ ਹੁੰਦੀਆਂ ਨੇ, ਜੈਲੀ ਦਾ ਸੀਗਾ ਸੀ, ਹਾਂਜੀ, ਉੱਡਦੇ ਪਰਿੰਦਿਆਂ ਨੂੰ ਲਾਹੁਣਾ ਜਾਣਦੇ, ਸੁੱਖੀ ਦਾ ਵਾਰਦਾਤ, ਹੋਰ ਕਾਫੀ ਮੇਰੇ ਖਿਆਲ ਦੇ ਵਿੱਚ ਮਨਮੋਹਨ ਵਾਰਸੀ, ਖੁੱਲ੍ਹੇ ਖਾਤੇ ਰੱਖੇ।
ਹੂੰ। ਹੂੰ।
ਇੱਕ ਨਾ ਆਪਣੇ ਹੁਣ ਦੇ ਮੌਜੂਦਾ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਸਾਹਿਬ, ਇਹਨਾਂ ਦਾ ਵੀ ਇੱਕ Song 'ਚ ਵੀ ਮੈਂ ਕੰਮ ਕੀਤਾ ਹੈ।
ਔਖਾ ਸੀਗਾ ਉਸ ਪਾਸੇ ਨੂੰ ਛੱਡ ਕੇ ਇੱਕਦਮ ਆ ਕੇ ਗੁਰਸਿੱਖੀ ਜੀਵਨ ਨੂੰ ਧਾਰਨ ਕਰ ਲੈਣਾ?
ਇਹ ਵੇਖੋ ਜੀ, ਤੁਹਾਨੂੰ ਦੱਸਿਆ ਨਾ ਵੀ ਸਾਰਾ ਕੁਝ ਜਿਹੜਾ ਨਾ ਉਹਦੇ ਹੱਥ ਵੱਸ ਆ ਅਕਾਲ ਪੁਰਖ ਦੇ ਆ, ਤੁਹਾਡੇ ਹੱਥ ਕੁਛ ਨਹੀਂ ਹੈਗਾ।
ਹੂੰ।
ਮੈਂ
ਤੇ ਜਦੋਂ ਹੁਣ ਹੁਣ ਇਸ ਰੂਪ ਦੇ ਵਿੱਚ ਹੋ, ਕਦੇ ਉਹ ਕਲਾਕਾਰਾਂ ਦੇ ਨਾਲ ਕਦੇ ਮੁਲਾਕਾਤ ਹੋਈ, ਉਹਨਾਂ ਐਕਟਰਾਂ ਦੇ ਨਾਲ ਮੁਲਾਕਾਤ ਹੋਈ?
ਹੁੰਦੀ ਜੀ ਗੱਲਾਂ ਬਾਤਾਂ, ਹਾਂ ਹੁੰਦੀਆਂ, ਅੱਜ ਵੀ ਕਈ ਹੁੰਦੀਆਂ। ਰੰਗ ਹੱਸੇ ਰੰਗ ਰੋਵੇ ਚੁੱਪ ਵੀ ਕਰ ਜਾ, ਪਰਵਾਹ ਨਹੀਂ ਕਿਸੇ ਕਰੀ ਸਬਾਈ ਸੱਚੇ ਨਾਲ, ਉਹਦੇ ਸੱਚੇ ਨਾਲ ਬਸ ਬਸ ਠੀਕ ਠੀਕ।
ਜਿੱਦਾਂ ਹੁਣ ਆਸਟ੍ਰੇਲੀਆ ਵੀ ਗਏ, ਲੋਕ ਪਛਾਣਦੇ ਉੱਥੇ ਤੁਹਾਨੂੰ?
ਹਾਂਜੀ ਹਾਂਜੀ, ਉਹ ਪ੍ਰੇਮ ਕਰਦੇ ਜੀ। ਮੈਨੂੰ ਕਹਿੰਦੇ ਜਾਣਨਾ ਜੀ, ਮੈਂ ਗਰੀਬ ਕਹਦਾ ਇੰਨੇ ਜੋਗਾ ਕਿੱਥੇ ਆ।
ਹੂੰ।
ਖੇਡ ਦੇ ਬਾਣੇ ਦੀ ਆ, ਸਾਰੇ ਬਾਣੇ ਨੂੰ ਸਤਿਕਾਰ ਹੈ ਜੀ।
ਹੂੰ।
ਹੁਣ ਇਹ ਨਹੀਂ ਪਤਾ ਬੈਠੇ ਬੈਠੇ ਆਪਾਂ ਨੂੰ ਦੂਜਾ ਭਜਨ ਹੋਣਾ ਕਿ ਨਹੀਂ ਹੋਣਾ।
ਹਾਂਜੀ।
ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਨਾ, ਉਹ ਆਦਮੀ ਹੈ ਇੱਕਦਮ ਹੀ ਦਮ ਦੀ ਖੇਡ ਆ ਸਾਰੀ, ਆ ਗਿਆ ਤੇ ਚੜ੍ਹਦੀ ਕਲਾ, ਨਾ ਆਇਆ ਤੇ ਹੋਰ ਚੜ੍ਹਦੀ ਕਲਾ। ਜੇ ਇਸ ਬਾਣੇ ਦੇ ਵਿੱਚ ਰਹਿ ਕੇ ਵੀ ਆਨੰਦ ਨਹੀਂ ਤੇ ਫਿਰ ਫਿਰ ਹੈ ਨਹੀਂ, ਹਨਾ।
ਹਾਂ।
ਦੋ ਚੀਜ਼ਾਂ ਹੀ ਮਹਾਰਾਜ ਆਖੇ ਸੱਚੇ ਪਾਤਸ਼ਾਹ, ਬਾਣੀ ਤੇ ਬਾਣਾ। ਇਹ ਹੁਣ ਐਸੀ ਕਿਰਪਾ ਕਰਿਓ ਵੀ ਸਵਾਸਾਂ ਨਾਲ ਨਿਭ ਜਵੇ।
ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਹੋਰ ਪਾਤਸ਼ਾਹ ਕੀ ਹਾਲ ਜੇ?
ਬਸ ਠੀਕ ਹੈ ਬਾਬਾ ਜੀ, ਕੀ ਹਾਲ ਨੇ ਜੀ? ਠੀਕ ਠਾਕ ਹੋ ਜੀ?
ਬਸ ਚੜ੍ਹਦੀ ਕਲਾ, ਕਿਰਪਾ ਸਤਿਗੁਰੂ ਦੀ ਮਹਾਰਾਜ। ਆਪ ਜੀ ਸੁਣਾਓ।
ਬਹੁਤ ਸਾਰੇ ਲੋਕਾਂ ਨੇ ਟੀਵੀਆਂ ਦੇ ਉੱਤੇ ਇੱਕ ਉਹ ਰੂਪ ਦੇਖਿਆ, ਗੀਤਾਂ ਦੇ ਵਿੱਚ ਦੇਖਿਆ, ਵਿਲਨ ਇੱਕਦਮ ਖੜਕ ਧੜਕ, ਲੜਾਈ ਝਗੜੇ, ਉਹ ਜੀਵਨ ਤੇ ਅੱਜ ਦਾ ਜੀਵਨ ਮਹਿਸੂਸ ਕੀ ਕਰ ਰਹੇ ਹੋ ਪਹਿਲਾਂ ਬਾਬਾ ਜੀ ਤੁਸੀਂ?
ਵਾਹਿਗੁਰੂ। ਦੇਖੋ ਜੀ, ਮਹਿਸੂਸ ਤੇ ਆਨੰਦ ਹੀ ਰਹਿੰਦਾ ਜੀ।
ਹੂੰ।
ਇਹ ਜਿਹੜਾ ਬਾਣਾ ਨਾ ਜੀ, ਇਹ ਕਲਗੀਆਂ ਵਾਲੇ ਪਾਤਸ਼ਾਹ ਦਾ ਬਾਣਾ ਹੈ ਜੀ।
ਹੂੰ।
ਜੇ ਆਪਾਂ ਹੁਣ ਤੱਕ ਜੇ ਪੁਰਾਣੇ ਹਿਸਟਰੀ 'ਚ ਵਾਹਤ ਜਾਈਏ, ਦੇਖੀਏ, ਸਾਰਾ ਕੁਝ ਦੇਖੀਏ, ਤੇ ਸਿਰਫ ਤੇ ਸਿਰਫ ਇੱਕੋ ਹੀ ਐਸੇ ਮਹਾਂਪੁਰਖ ਹੋਏ ਨੇ ਜਿਹੜੇ ਆਪਣੇ ਗੁਰੂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਕਲਗੀਆਂ ਵਾਲੇ ਪਾਤਸ਼ਾਹ, ਜਿਨ੍ਹਾਂ ਨੇ ਆਪਣਾ ਸਰੂਪ ਆਪਣੇ ਖਾਲਸੇ ਨੂੰ ਦੇ ਦਿੱਤਾ ਜੀ, ਪਿੱਛੇ ਛੱਡਿਆ ਕੁਝ ਨਹੀਂ।
ਬਿਲਕੁਲ। ਹੂੰ।
ਤੇ ਜਦੋਂ ਉਹਨਾਂ ਦਾ ਸਰੂਪ ਹੀ ਉਹਨਾਂ ਆਪਣਾ ਬਖਸ਼ਤਾ ਤੇ ਫਿਰ ਇਹ 'ਚ ਆਨੰਦ ਨਾ ਹੋਊ ਤੇ ਹੋਰ ਆਨੰਦ ਕਿੱਥੇ ਹੋ ਸਕਦਾ ਹੈ ਜੀ।
ਕੀ ਬਾਤ ਹੈ, ਕੀ ਬਾਤ।
ਇਹ ਫਿਰ ਆਨੰਦ ਤੇ ਬਾਣੇ 'ਚ ਹੀ ਹੈ ਜੀ। ਮੇਰੇ ਪਾਤਸ਼ਾਹ ਕਿਰਪਾ ਕਰਨ, ਹੁਣ ਜ਼ਿੰਦਗੀ ਦੇ ਅਸਲੀ ਜਿਹੜਾ ਜੀ ਬਸ ਅਸਲੀ ਖੇਡ ਇਹੀ ਹੈ ਜੀ ਹੁਣ ਬਸ, ਬਾਕੀ ਤਾਂ ਸਭ ਚੱਲੀ ਜਾਂਦਾ ਜੀ।
ਇਹ ਜੈਜ਼ੀ ਲਹੌਰੀਆ ਇੱਕ ਗੀਤਾਂ ਦੇ ਵਿੱਚ ਵੱਡਾ ਨਾਮ, ਫਿਲਮਾਂ ਦੇ ਵਿੱਚ ਵੱਡਾ ਨਾਮ, ਜਗਜੀਵਨ ਸਿੰਘ ਖ਼ਾਲਸਾ ਕਿਵੇਂ ਬਣੇ, ਕਿਵੇਂ ਸੋਝੀ ਮਨ ਦੇ ਵਿੱਚ ਆਈ ਤੁਹਾਡੇ?
ਵਾਹ ਵਾਹਿਗੁਰੂ। ਇਹ ਹਰ ਚੀਜ਼ ਜਿਹੜੀ ਹੈ ਨਾ ਜੀ ਉਸ ਅਕਾਲ ਪੁਰਖ ਦੇ ਹੱਥ ਵੱਸ ਆ, ਬੰਦੇ ਦੇ ਹੱਥ ਵੱਸ ਕੁਛ ਨਹੀਂ ਹੈਗਾ।
ਹੂੰ।
ਜਦੋਂ ਪਰਮੇਸ਼ਰ ਕਿਰਪਾ ਕਰਦਾ ਨਾ ਜੀ, ਉਦੋਂ ਬੰਦੇ ਦੀ ਜ਼ਿੰਦਗੀ ਬਦਲਦੀ ਆ।
ਹੂੰ।
ਤੇ ਦਾਸ ਨਾਲ ਵੀ ਇੱਦਾਂ ਹੀ ਕੁਝ ਹੋਇਆ। ਅੱਗੇ ਵੀ ਕਾਫੀ ਇੰਟਰਵਿਊਜ਼ ਵਿੱਚ ਦੱਸ ਚੁੱਕੇ ਹਾਂ ਜੀ, ਇਹ ਸਾਰੀ ਮਹਾਂਪੁਰਖਾਂ ਨੇ ਕਿਰਪਾ ਕੀਤੀ ਸੀ ਜੀ।
ਅੱਛਾ।
ਮਹਾਂਪੁਰਖ ਸੰਤ ਬਾਬਾ ਗੁਰਦੇਵ ਸਿੰਘ ਜੀ ਸ਼ਹੀਦੀ ਬਾਗ ਵਾਲੇ, ਉਹਨਾਂ ਦੀ ਕਿਰਪਾ ਹੋਈ ਜੀ।
ਅੱਛਾ।
ਉਹਨਾਂ ਨੇ ਕਿਹਾ ਇਹ ਮੁੜਿਆ ਤੇ ਉਹਨਾਂ ਨੇ ਮੋੜਾ ਮਾਰਿਆ।
ਹੂੰ।
ਤੇ ਮਹਾਂਪੁਰਖ ਬਾਬਾ ਗੱਜਣ ਸਿੰਘ ਜੀ ਮਿਸਲ ਸ਼ਹੀਦਾਂ ਤਰਨਾ ਦਲ ਬਾਬਾ ਬਕਾਲਾ ਸਾਹਿਬ ਦੇ ਜਿਹੜੇ ਮੁਖੀ ਸੀਗੇ ਸੱਚਖੰਡ ਵਾਸੀ, ਉਹਨਾਂ ਅਰਦਾਸਾਂ ਕਰਕੇ ਤੇ ਦਾਸ ਦੇ ਕੇਸ ਰਖਾਈ ਵੀ ਅੱਜ ਤੋਂ ਬਾਅਦ ਕੇਸ ਕਤਲ ਨਹੀਂ ਕਰਨਾ।
ਹੂੰ। ਜੀ ਜੀ। ਅੱਛਾ ਜੀ।
ਤੇ ਮਹਾਂਪੁਰਖ ਬਾਬਾ ਜੋਗਾ ਸਿੰਘ ਜੀ ਮਿਸਲ ਸ਼ਹੀਦਾਂ ਤਰਨਾ ਦਲ ਬਾਬਾ ਬਕਾਲਾ ਸਾਹਿਬ ਦੇ ਮੌਜੂਦਾ ਮੁਖੀ, ਉਹਨਾਂ ਨੇ ਆਪਣੇ ਹੱਥਾਂ ਦੇ ਨਾਲ ਦਮਾਲਾ ਝੁਲਾਇਆ ਸੀ ਮੇਰੇ ਤੇ ਐਸੀ ਕਿਰਪਾ ਹੋਈ ਜੀ, ਬਸ ਦੇਖ ਲਓ ਜ਼ਿੰਦਗੀ ਬਦਲ ਗਈ।
ਹੂੰ। ਜੀ। ਕੀ ਬਾਤ ਹੈ।
ਔਰ ਇੱਕ ਹੋਰ ਚੀਜ਼ ਹੈ ਜੀ, ਅੱਜ ਜਿਸ ਜਗ੍ਹਾ 'ਤੇ ਖਲੋਤੇ ਨਾ ਜੀ ਆਪਾਂ, ਇਹ ਕੁਟੀਆ ਵੀ ਉਹਨਾਂ ਮਹਾਂਪੁਰਖਾਂ ਦੀ ਦੇਣ ਹੈ ਜੀ।
ਹੂੰ। ਜੀ। ਕੀ ਬਾਤ ਹੈ।
ਇਹ ਵੀ ਅਸੀਂ ਆ ਮੇਨ ਰੋਡ 'ਤੇ ਖਲੋਤੇ ਸੀਗੇ ਤੇ ਬਾਬਾ ਜੋਗਾ ਸਿੰਘ ਜੀ ਮੈਨੂੰ ਕਹਿੰਦੇ ਲਹੌਰੀਆ ਸਾਹਿਬ ਆਪਾਂ ਵੀ ਘਰ ਪਾਈਏ। ਮੈਂ ਕਿਹਾ ਜੀ ਤੁਸੀਂ ਕਿਰਪਾ ਕਰਨੀ ਆ।
ਹੂੰ।
ਤੇ ਉਹਨਾਂ ਨੇ ਮੁੜ ਕੇ ਐਸਾ ਚੋਜ ਰਚਾਇਆ ਕਿ ਕੋਈ ਵਾਈਫ ਵੀ ਜੋਬ ਕਰਦੇ ਸੀ, ਜਲੰਧਰ ਪੋਸਟਿੰਗ ਸੀ ਸਾਡੀ, ਵੈਸੇ ਉਹਨਾਂ ਦੀ ਅਜੇ ਜੋਬ ਰਹਿੰਦੀ ਸੀ ਚਾਰ ਪੰਜ ਸਾਲ ਹੋਰ, ਪਰ ਉਹ ਬੇਟਾ ਕਹਿੰਦਾ ਬਾਹਰੋਂ ਵੀ ਹੁਣ ਛੱਡੋ ਪਰਾਂ, ਦੋਵੇਂ ਤੇ ਹੈ ਜੀ, ਕੀ ਕਰਨਾ ਵਾ।
ਹੂੰ। ਜੀ। ਜੀ। ਹੂੰ।
ਅਸੀਂ ਪ੍ਰੀ ਮੈਚੁਰ ਰਿਟਾਇਰਮੈਂਟ ਲੈ ਕੇ ਆ ਗਏ ਤੇ ਮਹਾਂਪੁਰਖਾਂ ਨੇ ਆਪਣੇ ਹਸਤ ਕਮਲਾਂ ਦੇ ਨਾਲ ਇੱਥੇ ਨੀਂਹ ਪੱਥਰ ਰੱਖਿਆ।
ਅੱਛਾ। ਹੂੰ।
ਔਰ ਤੁਹਾਨੂੰ ਇੱਕ ਹੋਰ ਚੀਜ਼ ਦੱਸੀਏ, ਜਿੱਦਣ ਨੀਂਹ ਪੱਥਰ ਰੱਖਿਆ ਉੱਦਣ ਇੰਦਰ ਨੇ ਪੂਰਾ ਐਂ ਖੁਸ਼ੀ ਪ੍ਰਗਟ ਕੀਤੇ ਜੀ।
ਜੀ। ਅੱਛਾ।
ਪੂਰਾ ਇੰਦਰ ਆਇਆ ਤੇ ਨੀਹਾਂ ਭਰ ਗਈਆਂ ਜਲ ਦੇ ਨਾਲ, ਪੂਰਾ ਹੋ ਗਿਆ ਜੀ।
ਹੂੰ।
ਮੇਰੇ ਦੋਸਤ ਨੇ ਜੱਜ ਸਾਹਿਬ, ਉਹ ਵੀ ਅਸੀਂ ਬਾਬਾ ਬਕਾਲਾ ਸਾਹਿਬ ਮਿਲੇ ਤੇ ਮਹਾਂਪੁਰਖ ਬਾਬਾ ਗੱਜਣ ਸਿੰਘ ਜੀ ਮਹਾਂਪੁਰਖ, ਹੁਣ ਜੱਜ ਸਾਹਿਬ ਨੂੰ ਬੜੇ ਹੌਲੀ ਜੀ ਕਹਿੰਦੇ ਉਹ ਇਹਦੇ ਘਰ ਦਾ ਨੀਂਹ ਪੱਥਰ ਰੱਖਿਆ ਹੀ, ਇੰਦਰ ਵੀ ਆਇਆ ਸੀ।
ਹੂੰ। ਅੱਛਾ। ਅੱਛਾ
ਉਹਨਾਂ ਦੇ ਐਸੇ ਬਚਨ ਨੇ ਅੱਜ ਅੱਜ ਤੱਕ ਅਸੀਂ ਜਦੋਂ ਵੀ ਘਰ ਦਾ ਕੋਈ ਵੀ ਨਵਾਂ ਕੰਮ ਸ਼ੁਰੂ ਕਰਨ ਲੱਗਦੇ ਨਾ ਜੀ, ਉਦੋਂ ਹੀ ਆਣ ਕੇ ਛਿੱਟਾਂ ਸ਼ੁਰੂ ਹੋ ਜਾਂਦੀਆਂ, ਪੈਸੀ ਚੋਜਰ ਤੇ ਆਏ ਮੇਰੇ ਪਾਤਸ਼ਾਹ ਨੇ।
ਜੀ।
ਅਸੀਂ ਅਜਮੈਸ਼ ਦਾ ਵਾ ਜੀ।
ਕਿਆ ਬਾਤ ਹੈ। ਹੂੰ।
ਆਹ ਨਾਲ ਦੇ ਮੁੰਡਿਆਂ ਨੂੰ ਪੁੱਛ ਕੇ ਦੇਖੋ, ਜਿੰਨੇ ਆ ਲੱਗੇ ਆ ਨਾ, ਆਹ ਹੁਣ ਲੱਕੜ ਵਾਲੇ ਬੰਦੇ ਲੱਗੇ, ਜਿੱਦਣ ਵੀ ਆਉਂਦੇ ਨੇ ਉਦਣ ਹੀ ਕੋਈ ਸਮਾਨ ਲੈਣ ਜਾਣਾ, ਉਦਣ ਹੀ ਮੀਂਹ ਆ ਜਾਂਦਾ।
ਹਾਂਜੀ। ਹਾਂਜੀ। ਅੱਛਾ ਜੀ।
ਜੇ ਬਿਜਲੀ ਦਾ ਕੰਮ ਕਰੋ ਤਾਂ ਮੀਂਹ ਆ ਜਾਣਾ, ਜੇ ਇੱਥੇ ਟਾਇਲ ਲਾਉਣੀ ਆ ਤਾਂ ਮੀਂਹ।
ਅੱਛਾ ਜੀ। ਹੂੰ।
ਸਾਡੇ ਹਰ ਕੰਮ 'ਚ ਅਸੀਂ ਕਿਹਾ ਵੀ ਇੰਦਰ ਖੁਸ਼ ਹੋ ਜਾਂਦਾ, ਮਹਾਂਪੁਰਖ ਸਾਨੂੰ ਚੰਗਾ ਬਾਂਹ ਫੜਾ ਕੇ ਇੰਦਰ ਦੀ।
ਠੀਕ ਹੈ, ਬੜੀ ਚੰਗੀ ਗੱਲ ਹੈ। ਅੱਛਾ ਬਾਬੇ, ਕਿਹੜੇ ਕਿੰਨੇ ਕੁ ਉਦੋਂ ਗੀਤਾਂ ਦੇ ਵਿੱਚ ਕੰਮ ਕੀਤਾ ਤੁਸੀਂ ਉਸ ਲੁੱਕ ਦੇ ਵਿੱਚ ਜੈਜ਼ੀ ਲਹੌਰੀਆ ਦੇ ਨਾਂ ਦੇ ਉੱਤੇ ਕਿੰਨੀਆਂ ਫਿਲਮਾਂ 'ਚ ਕੰਮ ਕੀਤਾ?
ਵਾਹਿਗੁਰੂ। ਬਾਬਾ ਜੀ, ਬਾਬਾ ਜੀ, ਬਾਬਾ ਜੀ ਕਾਫੀ ਫਿਲਮਾਂ ਦੇ ਵਿੱਚ ਤੇ ਜੋ ਸੌਂਗਸ ਤੇ ਬੇਨਤੀ ਕਰ ਲਏ ਜੀ, ਕਈ ਸੈਂਕੜਿਆਂ 'ਚ ਹੀ ਸੀਗੇ।
ਅੱਛਾ ਜੀ।
ਤੇ ਪੰਜਾਬੀ ਫਿਲਮਾਂ 'ਚ ਵੀ ਕੀਤਾ ਸੀਗਾ, ਹਰਿਆਣਵੀ ਵੀ ਕੀਤੀ ਸੀ, ਭੋਜਪੁਰੀ, ਹਿੰਦੀ ਮੂਵੀ 'ਚ ਵੀ ਮੌਕਾ ਮਿਲਿਆ ਸੀਗਾ, ਸਾਊਥ ਦੀ ਕੁਝ ਸੀਰੀਅਲ ਵੀ ਕੀਤੇ ਸੀ।
ਹੂੰ। ਅੱਛਾ ਜੀ।
ਫਿਰ ਰੈਸਲਿੰਗ ਕਰਦੇ ਰਹੇ ਜਾਂ ਕਲਰਸ 'ਤੇ ਰਿੰਕਾ ਕਿੰਗ ਸ਼ੋਅ ਆਉਂਦੇ ਸੀਗਾ, ਫਰੀ ਸਟਾਈਲ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਵੀ ਹੁੰਦੀ ਆ, ਪ੍ਰੋਫੈਸ਼ਨਲ ਰੈਸਲਿੰਗ ਹੁੰਦੀ ਆ, ਉੱਧਰ ਵੀ ਗੁਰੂ ਪਾਤਸ਼ਾਹ ਲੈ ਗਏ ਸੀ।
ਜੀ। ਜੀ। ਹਾਂਜੀ। ਜੀ।
ਅਤੇ ਸਾਰੇ ਜਿੱਦਾਂ ਹੀ ਕਠਪੁਤਲੀ ਜਿੱਦਾਂ ਨਚਾਉਂਦੇ ਰਹੇ, ਨੱਚੀ ਗਏ ਜੀ।
ਹੂੰ।
ਅਤੇ ਬਸ ਉਹਨਾਂ ਹੁਣ ਕਿਹਾ ਵੀ ਪੁੱਤ ਬੱਸ ਕਰ ਹੁਣ, ਚੱਲ ਬਥੇਰਾ ਨੱਚ ਲਿਆ, ਹੁਣ ਆਨੰਦ ਰਹਿ।
ਅੱਛਾ, ਕਲਾਕਾਰ ਬਾਬਾ ਜੀ ਕਿਹੜੇ ਕਿਹੜੇ ਉਦੋਂ ਜ਼ਿਆਦਾ ਜੈਜ਼ੀ ਬੀ ਦੇ ਗੀਤਾਂ 'ਚ ਤੁਹਾਨੂੰ ਬਹੁਤ ਦੇਖੀਦਾ ਹੁੰਦਾ ਸੀਗਾ?
ਬਾਬਾ ਜੀ ਬੈਨੀ ਦਾ ਹੀ ਆ ਉਦੋਂ ਗਾਣਾ ਚੱਲਦਾ, ਲੰਗੀ ਦਾ ਸਲਾਮਾਂ ਹੁੰਦੀਆਂ ਨੇ, ਜੈਲੀ ਦਾ ਸੀਗਾ ਸੀ, ਹਾਂਜੀ, ਉੱਡਦੇ ਪਰਿੰਦਿਆਂ ਨੂੰ ਲਾਹੁਣਾ ਜਾਣਦੇ, ਸੁੱਖੀ ਦਾ ਵਾਰਦਾਤ, ਹੋਰ ਕਾਫੀ ਮੇਰੇ ਖਿਆਲ ਦੇ ਵਿੱਚ ਮਨਮੋਹਨ ਵਾਰਸ ਜੀ ਖੁੱਲ੍ਹੇ ਖਾਤੇ ਰੱਖੇ, ਹਾਂਜੀ, ਕੀ ਨਾਮ ਫਿਰੋਜ਼ ਖਾਨ ਹੋਣੀ, ਮੇਰੇ ਖਿਆਲ ਤਕਰੀਬਨ ਤੇ ਬਹੁਤ ਤਕਰੀਬਨ ਬੜੇ ਸੌਂਗ ਆ ਮਹਾਰਾਜ ਨੇ ਕਰਾਏ ਜੀ ਉਦੋਂ।
ਹੂੰ। ਹਾਂ। ਹਾਂ। ਉਦੋਂ ਪੰਜਾਬੀ ਹਰ ਗੀਤ ਦੇ ਵਿੱਚ ਤੁਸੀਂ ਦੇਖਦੇ ਸੀਗੇ।
ਤੇ ਸਾਰੀ ਖੇਡ ਹੈ ਜੀ। ਹਾਂਜੀ, ਈਵਨ ਕਿ ਇੱਕ ਮੈਨੂੰ ਅੱਜ ਯਾਦ ਆ ਗਿਆ ਤੁਹਾਡੀ ਗੱਲ ਤੋਂ, ਇੱਕ ਨਾ ਆਪਣੇ ਹੁਣ ਦੇ ਮੌਜੂਦਾ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਸਾਹਿਬ, ਇਹਨਾਂ ਦਾ ਵੀ ਇੱਕ Song 'ਚ ਵੀ ਮੈਂ ਕੰਮ ਕੀਤਾ ਹੈ, ਉਹ 'ਚ ਦਾੜਾ ਲਾ ਕੇ ਬਜ਼ੁਰਗ ਬਜ਼ੁਰਗ ਬਣਿਆ ਸੀ ਮੈਂ।
ਹਾਂ। ਕਿਆ ਬਾਤ ਹੈ।
ਉਹ ਕੋਈ ਨਸ਼ਿਆਂ ਉੱਤੇ ਸੀਗਾ, ਅੱਜ ਕੱਲ੍ਹ ਦੇ ਜਿਸ ਤਰ੍ਹਾਂ ਮੁੰਡੇ ਆ ਇਸ ਤਰ੍ਹਾਂ ਕੁਝ, ਹਾਂਜੀ, ਨਸ਼ੇ ਕਰਕੇ ਕੰਮ ਨਹੀਂ ਕਰਦੇ, ਬਾਪੂ ਹਜੇ ਵੀ ਕਰ ਤਕੜੇ ਇਸ ਤਰ੍ਹਾਂ।
ਹਾਂ। ਅੱਛਾ ਜੀ।
ਉਹ ਵੀ ਮੈਨੂੰ ਅੱਜ ਅੱਜ ਯਾਦ ਆਇਆ ਤੁਹਾਡੇ ਗੱਲ ਤੋਂ।
ਕਿਆ ਬਾਤ ਹੈ, ਇਹ ਮਤਲਬ ਲੰਬੀ ਲਿਸਟ ਹੈਗੀ ਹੈ ਨਾ ਇਹਨਾਂ ਚੀਜ਼ਾਂ ਦੀ ਵੀ। ਇਹ ਪੰਜਾਬ ਪੁਲਿਸ 'ਚ ਵੀ ਬਾਬਾ ਜੀ ਸਰਵਿਸ ਕੀਤੀ, ਕਿੰਨੇ ਸਾਲ ਕੀਤੀ ਜੀ?
ਵਾਹਿਗੁਰੂ ਵਾਹਿਗੁਰੂ। ਜੀ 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 ਮੈਂ ਦੋ ਹਜ਼ਾਰ ਸੱਤ 'ਚ ਮੈਂ ਲੈ ਗਿਆ ਸੀ ਜੀ ਪੈਨਸ਼ਨ ਮਹਾਰਾਜ ਦੀ ਕਿਰਪਾ ਨਾਲ, ਪ੍ਰੀਮੈਚੁਰ, ਹਾਂਜੀ।
ਠੀਕ ਹੈ।
ਅਤੇ ਬਸ ਚੱਲੀ ਜਾਂਦਾ ਇਹ ਕੰਮ ਜੀ ਮਹਾਰਾਜ ਦੀ ਕਿਰਪਾ ਨਾਲ।
ਉਹ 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 ਬਾਬਾ ਜੀ ਜਦੋਂ ਜ਼ਿੰਦਗੀ ਨੂੰ ਉਹ ਤੁਹਾਡਾ ਪ੍ਰੋਫੈਸ਼ਨ ਸੀਗਾ ਐਜ਼ ਏ ਪ੍ਰੋਫੈਸ਼ਨ, ਉਸ ਪ੍ਰੋਫੈਸ਼ਨ ਨੇ ਦਿੱਤਾ ਵੀ ਬਹੁਤ ਕੁਛ ਮਹਾਰਾਜ ਦੀ ਕਿਰਪਾ ਨਾਲ, ਹਨਾ।
ਹਾਂਜੀ ਹਾਂਜੀ, ਵਾਹਿਗੁਰੂ।
ਅੱਗੇ ਹੋਰ ਵੀ ਜਿੱਦਾਂ ਅੱਜ ਪੰਜਾਬੀ ਇੰਡਸਟਰੀ ਵਿੱਚ ਕੰਮ ਚੱਲ ਰਿਹਾ, ਬਹੁਤ ਕੰਮ ਮਿਲਣਾ ਸੀਗਾ ਉਸ ਪਾਸੇ ਰਹਿੰਦੇ, ਔਖਾ ਸੀਗਾ ਉਸ ਪਾਸੇ ਨੂੰ ਛੱਡ ਕੇ ਇੱਕਦਮ ਆ ਕੇ ਗੁਰਸਿੱਖੀ ਜੀਵਨ ਨੂੰ ਧਾਰਨ ਕਰ ਲੈਣਾ?
ਹਾਂਜੀ, ਇਹ ਵੇਖੋ ਜੀ, ਤੁਹਾਨੂੰ ਦੱਸਿਆ ਨਾ ਵੀ ਸਾਰਾ ਕੁਝ ਜਿਹੜਾ ਨਾ ਉਹਦੇ ਹੱਥ ਵਾਸਾ ਅਕਾਲ ਪੁਰਖ ਦੇ ਆ, ਤੁਹਾਡੇ ਹੱਥ ਕੁਛ ਨਹੀਂ ਹੈਗਾ।
ਹੂੰ।
ਮੈਂ ਤੇ ਕੁਝ ਸਮੇਂ ਵਾਸਤੇ ਹੀ ਆਇਆ ਸੀ ਵੀ ਜਿਸ ਤਰ੍ਹਾਂ ਆਣ ਕੇ ਤੇ ਕੋਈ ਸੋਚਿਆ ਵੀ ਨਹੀਂ ਸੀ ਕਿ ਮਹਾਰਾਜ ਬਾਣਾ ਬਖਸ਼ਣਗੇ।
ਜੀ।
ਮੈਂ ਤੇ ਜਿਸ ਤਰ੍ਹਾਂ ਬਸ ਹਫ਼ਤੇ ਕੁ ਵਾਸਤੇ ਇੱਕ ਹਿਸਾਬ ਨਾਲ ਆਇਆ ਸੀਗਾ। ਆਣ ਕੇ ਬਸ ਮਹਾਂਪੁਰਖਾਂ ਨੇ ਜਦੋਂ ਤੇ ਉਹਨਾਂ ਦੀ ਦ੍ਰਿਸ਼ਟੀ ਪਈ ਆ ਮੁਕਤਸਰ ਸਾਹਿਬ ਹੀ ਬਾਬਾ ਗੁਰਦੇਵ ਸਿੰਘ ਸ਼ਹੀਦੀ ਬਾਗ ਵਾਲੇ ਮਹਾਂਪੁਰਖ ਸੰਤਾਂ ਦੀ, ਉਹੀ ਮੈਨੂੰ ਕਹਿੰਦੇ ਕਿ ਮੁੜਿਆ।
ਅੱਛਾ ਜੀ। ਅੱਛਾ ਜੀ। ਹੂੰ। ਹੂੰ।
ਬਾਬਾ ਦਰਸ਼ਨ ਸਿੰਘ ਹੋਣੀ ਆ ਬੁੱਤਾਂ ਦੇ ਸਰਪੰਚ ਨੇ, ਮੇਰੇ ਮਲਾਹ ਇਹੋ ਹੀ ਨੇ।
ਅੱਛਾ ਜੀ।
ਇਹਨਾਂ ਦੇ ਸੰਗ ਨੇ ਸਾਰਾ ਕਾਰਜ ਕੀਤਾ ਜੀ। ਇਹ ਜਦੋਂ ਗਏ ਆ ਤੇ ਉਦੋਂ ਹੀ ਮੈਨੂੰ ਜਦੋਂ ਬਾਬਿਆਂ ਕਿਹਾ ਮੁੜਿਆ ਵੀ ਮੁੜਿਆ, ਤੇ ਮੈਂ ਮੈਂ ਕਿਹਾ ਮੁੜਿਆ ਨਹੀਂ ਜਾਂਦਾ, ਫੇਰ ਕੇਸਾਧਾਰੀ ਹੋ ਜਾ।
ਹੂੰ ਹੂੰ
ਮੈਂ ਚੁੱਪ ਰਿਹਾ। ਤੀਜੀ ਵਾਰੀ ਕਹਿੰਦੇ ਚੰਗਾ ਰਹੇਗਾ, ਵਾਪਸ ਆ ਜਾ, ਬਾਬਾ ਬਚਨ ਕੀਤੇ ਆ।
ਹੂੰ।
ਮੈਂ ਤੇ ਆਉਂਦਿਆਂ ਆਖ ਜੀ ਮੈਂ ਸਰਪੰਚ ਸਾਹਿਬ ਨੂੰ, ਮੈਂ ਕਿਹਾ ਮੈਂ ਕਿੱਥੋਂ ਰੱਖਣੇ, ਕੇਸ ਰੱਖ ਨਹੀਂ ਸਕਦਾ।
ਹੂੰ।
ਪਰ ਉਹ ਐਸਾ ਚੋਜ ਰਚਾਇਆ ਕਿ ਬਹਾਨਾ ਬਣਿਆ ਹੈ। ਅੱਛਾ, ਜਿਸ ਦਿਨ ਅਰਦਾਸਾ ਆਇਆ ਮੇਰੇ, ਉਸ ਦਿਨ ਸਾਡੇ ਉਹ ਸਿੰਘ ਸਾਹਿਬ ਨਾਥ ਜੀ ਨੇ, ਇਹ ਵਿਹੰਗਮ ਨੇ, ਬੜੀ ਚੜ੍ਹਦੀ ਕਲਾ ਵਾਲੇ ਸਿੰਘ ਨੇ, ਕੱਲ੍ਹ ਹੀ ਦਰਸ਼ਨ ਹੋਏ ਉਹਨਾਂ ਦੇ ਖਡੂਰ ਸਾਹਿਬ ਜੋੜ ਮੇਲੇ ਤੇ।
ਹੂੰ। ਹਾਂਜੀ। ਹੂੰ। ਠੀਕ ਹੈ ਜੀ।
ਇਹ ਉਦੋਂ ਹੀ ਕਹੀ ਜਾਂਦੇ ਮੈਨੂੰ, ਜੀਵਨ ਸਿਆਂ ਜੇ ਗੁਰੂ ਪਾਤਸ਼ਾਹ ਨੇ ਚਾਹਿਆ ਤੂੰ ਅੱਜ ਤੋਂ ਬਾਅਦ ਕੇਸ ਕਤਲ ਨਹੀਂ ਕਰਾਉਂਦਾ, ਨਾ ਭਾਗਾਂ ਚੋਂ ਰੱਖ ਨਹੀਂ ਸਕਦਾ।
ਅੱਛਾ ਜੀ। ਹੂੰ।
ਫਿਰ ਇੱਕ ਬਚਨ ਹੋਰ ਕਰਨ ਦੇ ਵੀ ਜਿਹੜੀ ਲਾਈਨ ਟੁੱਟ ਜੇ ਮੁੜ ਕੇ ਉਹ ਜੁੜਦੀ ਨਹੀਂ ਹੁੰਦੀ। ਹਾਂ, ਮਹਾਂਪੁਰਖ ਚਾਹੁਣ ਤੇ ਲਾਈਨ ਉਦੋਂ ਲੰਮੀ ਕਰ ਦੇਣ, ਉਦੋਂ ਗੱਲ ਸਮਝ ਨਹੀਂ ਸੀ ਆਉਂਦੀ।
ਹੂੰ। ਹੂੰ।
ਪਰ ਜਦੋਂ ਫਿਰ ਮਹਾਰਾਜ ਨੇ ਕਿਰਪਾ ਕੀਤੀ, ਫਿਰ ਸਮਝ ਆਈ ਵੀ ਨਹੀਂ, ਇਹ ਖੇਡਾਂ ਨਿਰਾਲੀਆਂ ਨੇ।
ਹੂੰ। ਅਜੇ ਜਦੋਂ ਹੁਣ ਹੁਣ ਇਸ ਰੂਪ ਦੇ ਵਿੱਚ ਹੋ, ਕਦੇ ਉਹ ਕਲਾਕਾਰਾਂ ਦੇ ਨਾਲ ਕਦੇ ਮੁਲਾਕਾਤ ਹੋਈ, ਉਹਨਾਂ ਐਕਟਰਾਂ ਦੇ ਨਾਲ ਮੁਲਾਕਾਤ ਹੋਈ?
ਹੁੰਦੀ ਜੀ ਗੱਲਾਂ ਬਾਤਾਂ ਹਾਂ ਹੁੰਦੀਆਂ, ਅੱਜ- ਅੱਜ ਵੀ ਕਈ ਹੁੰਦੀਆਂ ਆ।
ਅੱਛਾ।
ਹੁਣ ਵੀ ਮੈਂ ਆਸਟ੍ਰੇਲੀਆ ਤੋਂ ਆਇਆ, ਇੱਕ ਸਾਲ ਲਾ ਕੇ ਆਇਆ ਪੂਰਾ, ਬੇਟੇ ਕੋਲ ਗਿਆ ਸੀਗਾ।
ਹੂੰ। ਜੀ।
ਇੱਕ ਮੂਵੀ ਆ ਰਹੀ ਨਾ, ਫੋਰਥ ਬੈਟਲ ਆ ਰਹੀ ਆ।
ਅੱਛਾ ਜੀ।
ਹਾਂਜੀ, ਕਪਲ ਕਲਿਆਣ ਜੀ ਨੇ ਇਹਦੇ ਜਿਹੜੇ ਡਾਇਰੈਕਟਰ ਨੇ, ਤੇ ਅਸੀਂ ਇਕੱਠਿਆਂ ਮੁੱਠਭੇੜ ਕੀਤੀ ਸੀ ਮੂਵੀ ਹਰਿਆਣਵੀ।
ਜੀ। ਅੱਛਾ ਜੀ।
ਇਹਨਾਂ ਦੀ ਕਾਲ ਆਈ ਸੀ ਉੱਥੇ, ਮੈਨੂੰ ਕਹਿੰਦੇ ਸੀ ਕਿ, ਮੈਂ ਕਿਹਾ ਮੈਂ ਆਸਟ੍ਰੇਲੀਆ ਤੇ ਆਣ ਕੇ ਨਹੀਂ ਅਜੇ ਚਲੋ ਵੀ ਨਹੀਂ ਆ ਸਕਦਾ।
ਹੂੰ।
ਫਿਰ ਹੁਣ ਇਹ 'ਚ ਯੋਗਰਾਜ ਜੀ ਮੇਰੇ ਖਿਆਲ ਕਰ ਰਹੇ ਨੇ ਕੰਮ, ਹੋਰ ਕਾਫੀ ਨੀਨਾ ਭਾਜੀ ਨੇ ਸਾਰੇ ਨੇ।
ਅੱਛਾ ਜੀ।
ਤੇ ਪਰ ਮੇਰਾ ਅਹ, ਜਿਸ ਤਰ੍ਹਾਂ ਮਨ ਹੈ ਨਹੀਂ ਹੁਣ, ਪਤਾ ਗੱਲ ਕੀ ਹੈ ਜੀ, ਇਹ ਜਿੱਧਰੋਂ ਇੱਕ ਵਾਰੀ ਨਿਕਲ ਆਏ ਨਾ ਹੁਣ ਹੁਣ ਉਹ ਫਿਰ ਗੱਲ ਬਣਦੀ ਨਹੀਂ।
ਹੂੰ। ਹੂੰ।
ਫਿਰ ਜਦੋਂ ਆਉਂਦਾ ਨਾ ਕਈ ਵਾਰੀ ਆਪਾਂ ਨੂੰ ਕਿ- ਇਹ ਇੱਕ ਅਲਫਾਜ਼ ਆ ਨਾ ਵੀ ਚਸਕੇ ਦਾ ਕਹਿ ਦਿੰਦੇ ਚ ਪੰਜਾਬੀ 'ਚ ਨਾ ਚਸਕਾ ਹੀ, ਵੀ ਚਸਕਾ ਜਿਹੜਾ ਨਾ ਜੇ ਜੀਭ ਨੂੰ ਲੱਗ ਜਾਵੇ ਮੁੜ ਕੇ ਫੇਰ ਨਾ ਤੁਰ ਪਈਏ ਜਿੱਧਰੋਂ ਮਹਾਰਾਜ ਨੇ ਅੱਗੇ ਕੱਢਿਆ ਵਾ ਵੀ ਹੁਣ ਆਨੰਦ ਲਓ ਜ਼ਿੰਦਗੀ ਦੇ, ਹਨਾ, ਛਕਣੇ ਦੋ ਪ੍ਰਸ਼ਾਦੇ ਆ, ਮਹਾਰਾਜ ਕਿਰਪਾ ਕਰਨਾ।
ਜੀ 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 ਜੀ। ਹੂੰ। ਹਾਂਜੀ ਹਾਂਜੀ।
ਤੇ ਉਹ ਫੇਰ ਉੱਧਰ ਜਾ ਕੇ ਤੇ ਫੇਰ ਕਿਤੇ ਖੇਡਣਾ ਉਹ, ਹਾਂਜੀ, ਆਖੀ ਦਾ ਵੀ ਨਹੀਂ ਹੁਣ
ਕਦੀ ਇਹਨਾਂ ਨਾਲ ਮੁਲਾਕਾਤ ਹੋਈ ਜਦੋਂ ਜੈਜ਼ੀ ਬੀ ਬਾਹਰ ਸੁਣਾਉਣਾ, ਕਦੀ ਇਹਨਾਂ ਕਦੀ ਨਹੀਂ ਟੱਕਰ ਕੇ?
ਨਹੀਂ ਨਹੀਂ ਮੁੜ ਕੇ ਨਹੀਂ, ਬਾਣੇ 'ਚ ਬਾਣੇ ਤੋਂ ਬਾਅਦ ਨਹੀਂ ਫਿਰ ਘੱਟ ਹੀ ਮੇਰਾ, ਹਾਂਜੀ, ਸਾਰਾ ਨਾ।
ਅੱਛਾ ਜੀ।
ਹਾਂਜੀ ਹਾਂਜੀ, ਉਹ ਤਾਂ ਕਈ ਡਾਇਰੈਕਟਰ ਸਾਹਿਬ ਸੀ ਕਈਆਂ ਨਾਲ ਜਾਂ ਜਿਸ ਤਰ੍ਹਾਂ ਤੇ ਉਹਨਾਂ ਨਾਲ ਹੁੰਦੀ ਰਹੀ ਆ।
ਹਾਂ।
ਕਈ ਸਿੰਗਰ ਨੇ ਜਿੱਦਾਂ ਸੋਹਣ ਸ਼ੰਕਰ ਭਾਜੀ ਨੇ, ਉਹ ਮਿਲਦੇ ਰਹੇ ਨੇ ਬਾਅਦ ਚ ਮੈਨੂੰ, ਹੋਰ ਕਈਆਂ ਨਾਲ ਹੋਈ ਆ।
ਅੱਛਾ ਜੀ।
ਤੇ ਪਰ ਮੈਂ ਮੁੜ ਕੇ ਜ਼ਿਆਦਾ ਮੈਂ ਤਾਂ ਇੰਟਰਵਿਊ ਨਹੀਂ ਸੀ ਕਰਦਾ ਨਾ, ਤਾਂ ਆਪ ਜੀ ਨੂੰ ਪਤਾ ਹੀ ਹੈ ਜਦੋਂ ਪਹਿਲੀ ਇੰਟਰਵਿਊ ਕੀਤੀ ਆਪ ਜੀ ਨੇ, ਉਹ ਫਿਰ ਮਹਾਂਪੁਰਖਾਂ ਕਿਹਾ ਵੀ ਨਹੀਂ, ਇੰਟਰਵਿਊ ਵੇਖ ਕੇ ਜੇਕਰ ਕੋਈ ਇਹ, ਨਵੇਂ ਬੱਚਿਆਂ ਦੇ ਮਨ ਚ ਆਉਂਦਾ ਵਾ ਵੀ ਜੇਕਰ ਇਹ ਬੰਦਾ ਵੀ ਕੇਸਾਧਾਰੀ ਹੋ ਸਕਦਾ, ਅਸੀਂ ਕਿਉਂ ਨਹੀਂ।
ਹਾਂ। ਜੀ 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 ਜੀ। ਹੂੰ। ਬਿਲਕੁਲ ਜੀ। ਜੀ।
ਦੇਖ ਕੇ ਆਂਦੇ ਨਾ ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਫੜਦਾ, ਵੀ ਜੇ ਮ- ਗੱਲ ਬਣ ਜੇ ਗੁਰੂ ਪਾਤਸ਼ਾਹ ਦੇ ਨਾਮ ਦੀ, ਜੇ ਕੋਈ ਆਪਣੇ ਬੱਚੇ ਆ ਵੀ ਉਹ ਸਿੰਘ ਸੱਜ ਜਾਣ, ਖੰਡੇ ਬਾਟੇ ਦੀ ਪੌਲ ਛਕਣ ਤੇ ਤਿਆਰ ਬਰ ਤਿਆਰ ਹੋਣ, ਤੇ ਫਿਰ ਖੇਡ ਨਿਰਾਲੀ ਬਣਦੀ ਆ, ਵੇਖ ਕੇ ਬਣ ਜਾਂਦਾ, ਚੰਗੀ ਗੱਲ ਹੀ ਆ ਜੀ।
ਜੀ। ਜੀ। ਜੀ। ਹੂੰ। ਹੂੰ।
ਜੇਕਰ ਆ ਹੁਣ ਇੰਟਰਵਿਊ ਚੱਲ ਰਹੀ ਆ, ਜੇ ਇਹ ਦੇਖ ਕੇ ਵੀ ਕੋਈ ਆਪਣਾ ਬੱਚਾ ਵਾ, ਜਿਸ ਤਰ੍ਹਾਂ ਮੈਂ ਪ- ਪਹਿਲੋਂ ਸੀਗਾ ਭੁੱਲਿਆ ਭਟਕਿਆ, ਹਾਂਜੀ, ਵੀ ਨਹੀਂ ਸੀ ਉਦੋਂ ਧਿਆਨ, ਤੇ ਜੇ ਮਹਾਰਾਜ ਨੇ ਬਾਣਾ ਬਖਸ਼ਤਾ, ਜੇ ਅੱਜ ਵੀ ਕੋਈ ਦੇਖ ਕੇ ਮੇਰਾ ਕੋਈ ਛੋਟਾ ਵੀਰ, ਕੋਈ ਬੱਚਾ ਛੋਟੇ ਜਿਹੜੇ ਭਰਾ ਵਾ ਬੱਚਿਆਂ ਵਾਂਗੂ ਹੁੰਦੇ ਆ, ਤੇ ਮੈਂ ਉਹਨਾਂ ਦੇ ਸਾਰੇ ਚਰਨਾਂ 'ਚ ਬੇਨਤੀ ਕਰਾਂਗਾ ਭਾਈ ਵੀ ਆਓ ਆਪਾਂ ਖੰਡੇ ਬਾਟੇ ਦੀ ਪੌਲ ਛਕ ਕੇ ਤਿਆਰ ਬਰ ਤਿਆਰ ਸਿੰਘ ਸੱਜੀਏ ਤੇ ਇੱਕ ਜ਼ਿੰਦਗੀ ਨੂੰ ਆਪਾਂ ਇੱਕ ਪਾਸੇ ਲਾਈਏ, ਕਿਉਂਕਿ ਜਦੋਂ ਤੱਕ ਤੁਹਾਡਾ ਉਸ ਅਕਾਲ ਪੁਰਖ ਪਰਮੇਸ਼ਰ ਉੱਤੇ ਇੱਕ ਪੂਰਨ ਭਰੋਸਾ ਨਹੀਂ ਹੈਗਾ, ਉਦੋਂ ਤੱਕ ਫਿਰ ਗੱਲ ਬਣਦੀ ਵੀ ਨਹੀਂ।
ਕਿਆ ਚੰਗੀ ਗੱਲ ਹੈ। ਹਾਂ। ਜੀ। ਜੀ। ਹੂੰ ਹੂੰ
ਤੇ ਭਰੋਸਿਆਂ ਦੇ ਹੀ ਬੇੜੇ ਪਾਰ ਆ, ਸਿਦਕਾਂ ਦੇ ਹੀ ਬੇੜੇ ਪਾਰ ਨੇ। ਤੇ ਇਸ ਕਰਕੇ ਇਹ ਵੀ ਆਪਾਂ ਪਹਿਲਾਂ ਪਰਪੱਕ ਹੋਈਏ ਆਪਣੇ ਧਰਮ ਦੇ ਵਿੱਚ।
ਜੀ।
ਜਿਹੜਾ ਬੰਦਾ ਆਪਣੇ ਧਰਮ ਵਿੱਚ ਪਰਪੱਕ ਵਾ, ਉਹ ਦੇਸ਼ ਵਾਸਤੇ ਵੀ ਆ, ਉਹ ਕੌਮ ਵਾਸਤੇ ਵੀ ਆ, ਉਹ ਹਰ ਪਾਸੇ ਪਰਪੱਕਤਾ ਲਿਆਏਗਾ।
ਹੂੰ
ਇਹ ਕੁਦਰਤੀ ਗੱਲ ਆ, ਪੈਰ ਪੈਰ ਥਿੜਕੂਗਾ ਨਹੀਂ ਬੰਦਾ ਨਾ, ਸੁਆਹ ਚੀਜ਼ ਹੁੰਦੀ ਆ ਜੀ।
ਹੂੰ ਹੂੰ। ਫਿਲਮਾਂ ਵਾਲੇ ਕਰਦੇ ਹੁਣ ਅਪਰੋਚ ਬਾਬਾ ਜੀ ਕਦੇ ਹੁਣ?
ਨਹੀਂ, ਪਹਿਲੋਂ ਕਰਦੇ ਸੀ, ਮੁੜ ਕੇ ਪਤਾ ਲੱਗਿਆ ਵੀ ਨਹੀਂ ਇਹ ਹੁਣ ਹਟ ਗਿਆ, ਫਿਰ ਨਹੀਂ, ਫਿਰ ਹੁਣ ਨਹੀਂ।
ਉਹ ਉਹ ਰਾਹ ਛੱਡ ਦਿੱਤਾ ਹੈ।
ਹਾਂਜੀ ਹਾਂਜੀ, ਹੁਣ ਨਹੀਂ ਆਉਂਦੀ ਕਾਲ।
ਉਹ ਉਹਦਾ ਕਦੇ ਬਾਬਾ ਜੀ ਆਉਂਦਾ ਮ- ਮਨ ਦੇ ਵਿੱਚ ਉਹ ਚੀਜ਼ਾਂ, ਤੁਸੀਂ ਵੱਡੇ ਕੈਮਰਿਆਂ ਦੇ ਉੱਤੇ ਕੰਮ ਕੀਤਾ, ਵੱਡੇ ਕਲਾਕਾਰਾਂ ਐਕਟਰਾਂ ਦੇ ਨਾਲ, ਉਹ ਚੀਜ਼ ਬੰਦਾ ਇਨਸਾਨੀ ਤੌਰ ਦੇ ਉੱਤੇ ਬੰਦਾ ਮਿਸ ਕਰਦਾ ਉਸ ਚੀਜ਼ ਨੂੰ ਕਦੇ ਵੀ?
ਨਹੀਂ, ਉਹ ਪਤਾ ਕੀ ਆ, ਹੁਣ ਮੈਂ ਤੁਹਾਨੂੰ ਸੱਚੀ ਦਿਲ ਦੀ ਗੱਲ ਦੱਸਾਂ ਨਾ, ਕਈ ਵਾਰੀ ਨਾ ਪੁਰਾਣੀਆਂ ਵੇਖ ਕੇ ਨਾ ਫੋਟੋ ਵਗੈਰਾ ਕਿਸ ਤਰ੍ਹਾਂ ਉਹ ਮਹਿਸੂਸ ਇਹ ਹੁੰਦਾ ਵੀ ਉਸ ਨਾ ਕਾਦਰ ਨੂੰ ਉਹਦੀ ਕੁਦਰਤ ਨੂੰ ਨਾ ਯਾਦ ਕਰੀਦਾ ਵੀ ਮੇਰੇ ਪਾਤਸ਼ਾਹ ਤੇਰੇ ਰੰਗ ਨੇ ਦੇਖ ਲੈ ਵੀ ਕਿੱਦਾਂ ਨਚਾਉਂਦਾ ਰਿਹਾ ਮੈਂ, ਹੈ ਨਾ।
ਹੂੰ ਹੂੰ ਹੂੰ
ਉਸ ਪਾਸੇ ਉਦੋਂ ਉੱਧਰ ਹੀ ਖੁਸ਼ੀ ਸੀਗੀ ਵੀ ਆ ਜਿਸ ਰੂਪ ਦੇ ਵਿੱਚ ਆਪਾਂ ਨੱਠੇ ਭੱਜੇ ਫਿਰਦੇ ਹਾਂ, ਉਦੋਂ ਇੱਦਾਂ ਹੀ ਕਰਨਾ, ਮਤਲਬ ਕਹਿਣ ਦਾ ਭਾਵ ਜੀ ਹੋਟਲਾਂ 'ਚ ਵੀ ਰਹਿਣਾ, ਕਦੀ ਥੱਲੇ ਵੀ ਸੌਂ ਜਾਣਾ, ਕਦੀ ਕਿੱਧਰਾਂ, ਵੱਖ ਵੱਖ ਰੰਗ ਨੇ ਸਭ।
ਹੂੰ
ਹਾਂਜੀ, ਰੰਗ ਹੱਸੇ ਰੰਗ ਰੋਵੇ ਚੁੱਪ ਵੀ ਕਰ ਜਾ, ਪਰਵਾਹ ਨਹੀਂ ਕਿਸੇ ਕਰੀ ਬਾਈ ਸੱਚੇ ਨਾਲ, ਉਹਦੇ ਸੱਚੇ ਨਾਲ ਬਾਜ ਬਸ ਠੀਕ ਠੀਕ ਹੈ ਜੀ ਸਾਰੀ ਖੇਡ।
ਹੂੰ। ਜਦੋਂ ਉੱਦਾਂ ਹੁਣ ਜਾਂਦੇ ਹੋ ਜੀ, ਲੋਕ ਪਛਾਣਦੇ ਆ ਜਦੋਂ ਜਾਂ ਦੱਸਦੇ ਆ, ਫਿਰ ਉਹ ਰਿਐਕਸ਼ਨ ਕਿੱਦਾਂ ਦਾ ਹੁੰਦਾ ਲੋਕਾਂ ਦਾ ਜੀ?
ਹਾਂ
ਜਿੱਦਾਂ ਹੁਣ ਆਸਟ੍ਰੇਲੀਆ ਵੀ ਗਏ, ਲੋਕ ਪਛਾਣਦੇ ਉੱਥੇ ਤੁਹਾਨੂੰ?
ਹਾਂਜੀ ਹਾਂਜੀ, ਉਹ ਪ੍ਰੇਮ ਕਰਦੇ ਜੀ। ਮੈਨੂੰ ਕਹਿੰਦੇ ਜਾਣਨਾ ਜੀ, ਮੈਂ ਗਰੀਬ ਕਰਦਾ ਇੰਨੇ ਜੋਗਾ ਕਿੱਥੇ ਆ, ਖੇਡ ਦੇ ਬਾਣੇ ਦੀ ਆ, ਸਾਰੇ ਬਾਣੇ ਨੂੰ ਸਤਿਕਾਰ ਆ ਜੀ।
ਹੂੰ ਹੂੰ
ਹਾਂ, ਬੰਦੇ ਨੂੰ ਕੌਣ ਜਾਣਦਾ, ਬੰਦੇ ਦਾ ਵੈਸੇ ਤੇ ਆਪਾਂ ਹੁਣ ਪਤਾ ਨਹੀਂ ਗਾ, ਸਵਾਦ ਗੱਲ ਕਰ ਰਹੇ ਹਾਂ, ਸਵਾਸ ਮੁੜ ਕੇ ਆਪਾਂ ਮਿਲਣਾ ਕਿ ਨਹੀਂ ਮਿਲਣਾ ਇਹ ਵੀ ਨਹੀਂ ਪਤਾ ਨਾ, ਘੜੀ ਦਾ ਪਤਾ ਨਹੀਂ ਹੈਗਾ।
ਜੀ ਬਿਲਕੁਲ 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 ਜੀ।
ਤੁਹਾਡੇ ਆਉਣ ਤੋਂ ਪਹਿਲਾਂ ਬਚਨ ਹੋਣ ਡੇ ਸੀ ਅੰਦਰ, ਮਿਸਤਰੀ ਸਾਹਿਬ ਦੇ ਨਾਲ ਕੋਈ ਗੱਲ ਹੋਈ ਸੀ ਤੇ ਮੈਂ ਕਿਹਾ ਮਿਸਤਰੀ ਸਾਹਿਬ ਆਪਾਂ ਬੈਠੇ ਹਾਂ ਤੇ ਸ਼ਾਮ ਤੱਕ, ਮੈਂ ਕਿਹਾ ਸ਼ਾਮ ਤੇ ਬਹੁਤ ਦੂਰ ਦੀ ਗੱਲ ਆ, ਹੁਣ ਇਹ ਨਹੀਂ ਪਤਾ ਬੈਠੇ ਬੈਠੇ ਆਪਾਂ ਨੂੰ ਦੂਜਾ ਬਚਨ ਹੋਣਾ ਕਿ ਨਹੀਂ ਹੋਣਾ।
ਹੂੰ ਹਾਂਜੀ ਹਾਂਜੀ
ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਨਾ, ਹੁਣ ਆਦਮੀ ਹੈ ਇੱਕਦਮ ਹੀ ਦਮ ਦੀ ਖੇਡ ਆ ਸਾਰੀ, ਆ ਗਿਆ ਤੇ ਚੜ੍ਹਦੀ ਕਲਾ, ਨਾ ਆਇਆ ਤੇ ਹੋਰ ਚੜ੍ਹਦੀ ਕਲਾ, ਇੰਨੀ ਖੇਡ ਆ ਜੀ ਬਸ।
ਬਿਲਕੁਲ। ਅੱਛਾ, ਉੱਦਾਂ ਤਾਂ ਗੁਰੂ ਦੇ ਸਿੰਘ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦੇ ਨੇ, ਖੁਸ਼ ਆ ਜੀ ਜ਼ਿੰਦਗੀ ਦੇ ਵਿੱਚ ਜਿਹੜਾ ਹੁਣ ਜੀਵਨ ਬਤੀਤ ਕਰ ਰਹੇ ਹੋ?
ਹੂੰ ਹੂੰ ਜੀ ਜੀ ਜੀ, ਪੂਰਾ ਨਾ ਆਨੰਦ ਲੈਣ ਦਾ ਜੀ ਬਸ। ਜੇ ਇਸ ਬਾਣੇ ਦੇ ਵਿੱਚ ਰਹਿ ਕੇ ਵੀ ਆਨੰਦ ਨਹੀਂ ਤੇ ਫਿਰ ਫਿਰ ਹੈ ਨਹੀਂ, ਹੈ ਨਾ।
ਹਾਂ
ਦੋ ਚੀਜ਼ਾਂ ਹੀ ਮਹਾਰਾਜ ਆਖੇ ਸੱਚੇ ਪਾਤਸ਼ਾਹ, ਬਾਣੀ ਤੇ ਬਾਣਾ, ਇਹ ਹੁਣ ਐਸੀ ਕਿਰਪਾ ਕਰਿਓ ਵੀ ਸਵਾਸਾਂ ਨਾਲ ਨਿਭ ਜਵੇ, ਕਿਉਂਕਿ ਆਪਾਂ ਅਰਦਾਸ ਹੀ ਕਰ ਸਕਦੇ ਹਾਂ।
ਹਾਂ ਜੀ ਬਿਲਕੁਲ।
ਆਪਾਂ ਨਾ ਉਸ ਅਕਾਲ ਪੁਰਖ ਅੱਗੇ ਡਾਢੇ ਅੱਗੇ ਜ਼ੋਰ ਨਹੀਂ ਹੁੰਦਾ ਬਾਬਾ ਜੀ,
ਹੂੰ ਹੂੰ
ਆਪਾਂ ਚਾਹ ਕੇ ਵੀ ਕੁਛ ਨਹੀਂ ਕਰ ਸਕਦੇ।
ਜੀ।
ਅਸੀਂ ਆਖੀਏ ਨਾ ਕਿ ਮੈਂ ਆਹ ਕੰਮ ਕਰਨਾ ਵਾ, ਇਹ ਤੁਕ ਹੁੰਦੀ ਨਾ ਗੁਰਬਾਣੀ 'ਚ, ਰਾਮ ਵਧਾਏ ਸੋ ਵਧੇ ਬਲ ਕਰ ਵਧੇ ਨਾ ਕੋਈ, ਸਭੇ ਛਾਲਾਂ ਮਾਰੀਆਂ ਕਰਤਾ ਕਰੇ ਸੋ ਹੋਏ।
ਹੂੰ ਜੀ।
ਹੋਣਾ ਉਹ ਆ ਜੋ ਕਰਤੇ ਨੂੰ ਪਾਉਂਦਾ ਵਾ।
ਹੂੰ।
ਤੇ ਇਹ ਸਾਰੀ ਖੇਡ ਉਸ ਅਕਾਲ ਪੁਰਖ ਦੇ ਨਾਮ ਦੀ ਆ, ਉਹ ਤੋਂ ਬਿਨਾਂ ਕੁਛ ਨਹੀਂ ਹੋ ਸਕਦਾ ਜੀ ਆਪਾਂ ਨੂੰ।
ਹੂੰ।
ਇਹ ਉਹਦੇ 'ਚ ਵੇਖੋ, ਇਹ ਬਾਣਾ ਜਿਹੜਾ ਵਾ ਇਹ ਇਹੋ ਮੰਗਦਾ ਵੀ ਸੱਚਾ ਪਾਤਸ਼ਾਹ ਸਵਾਸਾਂ ਨਾਲ ਨਿਭ ਜਵੇ।
ਜੀ।
ਤੇ ਬਾਣੀ ਤੇ ਬਾਣਾ ਇਹ ਦੋ ਖੰਭ ਨੇ ਜਿਹੜੇ ਨਾ, ਇਹ ਕਿਰਪਾ ਕਰਿਓ ਵੀ ਇਹ ਨਾਲ ਨਾ ਇਹ ਸਰੀਰ ਦੇ ਨਾਲ ਇਹ ਨਾਲ ਆਖਰੀ ਸਵਾਸਾਂ ਤੱਕ ਨਿਭ ਜਾਣ।
ਹੂੰ। ਹੂੰ।
ਇੰਨੀ ਕੀ ਬਸ ਬੇਨਤੀ ਮਹਾਰਾਜ ਚਰਨਾਂ 'ਚ ਆ ਜੀ। ਬਾਕੀ ਗੁਰੂ ਪਿਆਰੇ ਤੁਹਾਡੇ ਵਰਗੇ ਵੀਰ ਆਉਂਦੇ ਆ, ਹੁਣ ਆਪਾਂ ਦੇਖੋ ਘਰੇਲੂ ਗੱਲਾਂ ਵੀ ਕਰ ਲਈਦੀਆਂ, ਦੁਨਿਆਵੀ ਵੀ ਦੂਜੀਆਂ ਕਰ ਲਈਦੀਆਂ, ਫਿਰ ਗੁਰੂ ਪਾਤਸ਼ਾਹ ਦੇ ਵਿੱਚ ਬਚਨ ਹੋ ਕੇ ਫਿਰ ਹਾਜ਼ਰ ਹੋ ਜਾਂਦੇ ਨੇ ਉਹ।
ਠੀਕ ਠੀਕ ਹੈ। ਹੂੰ। ਜੀ। ਬਿਲਕੁਲ। ਹੂੰ।
ਉਹਨਾਂ ਨੂੰ ਪਤਾ ਕਿ ਸਾਡਾ ਬੱਚਾ ਵਾ, ਅਸੀਂ ਇਹ ਇਹ ਹੁਣ ਜਦੋਂ ਆਪਾਂ ਮੇਲੇ 'ਚ ਭੱਜਦੇ ਆ ਨਾ ਕਈ ਵਾਰੀ, ਤੇ ਨਿਆਣੇ ਦੂਰ ਦੇ ਮਾਪਿਆਂ ਨੂੰ ਹੁੰਦਾ ਵੀ ਉਹ ਮੇਰਾ ਬੱਚਾ ਕਿਤੇ ਦੂਰ ਨਾ ਨਿਕਲ ਜੇ, ਉਹ ਭੱਜ ਕੇ ਫਿਰ ਨਾ ਬਾਂਹ ਫੜ ਲੈਂਦਾ ਵਾ।
ਜੀ। ਜੀ। ਜੀ।
ਹੁਣ ਇਹ ਆ ਅਕਾਲ ਪੁਰਖ, ਜਦੋਂ ਆਪਾਂ ਹੁਣ ਉਹਨਾਂ ਆਪਣਾ ਬਾਣਾ ਸਾਨੂੰ ਆਪਣੇ ਪੁੱਤਰ ਬਣਾ ਲਿਆ, ਬਾਣਾ ਬਖਸ਼ਿਆ ਵਾ, ਉਹਨਾਂ ਨੇ ਭੱਜਣ ਥੋੜ੍ਹਾ ਦੇਣਾ ਸਾਨੂੰ।
ਹੂੰ। ਬਿਲਕੁਲ।
ਅਸੀਂ ਜੇ ਬਾਂਹ ਉਹਨੇ ਕਹਿਣਾ ਪੁੱਤ ਇੱਧਰ ਆ, ਕਿੱਥੇ ਚੱਲਿਆ ਵਾ, ਹਨਾ ਜਾਣ ਦੇਣਾ ਕਿਤੇ ਆ ਵਾ।
ਹਾਂ। ਬਿਲਕੁਲ।
ਹੁਣ ਆਪਾਂ ਗੱਲਾਂ ਬਾਤਾਂ ਕਰਾਂਗੇ ਜਿੰਨੀਆਂ ਮਰਜ਼ੀ ਕਰ ਲਈਏ, ਉਹ ਤੇ ਫਿਰ ਉਹਨਾਂ ਨੇ ਨਾਲ ਹਾਜ਼ਰ ਹੋ ਜਾਣਾ।
ਹੂੰ। ਹੂੰ ਹੂੰ।
ਆਓ ਪੁੱਤ, ਨਹੀਂ ਕਿੱਧਰ ਜਾਣਾ, ਇੱਧਰ ਆਓ। ਆਹ ਖੇਡ ਆ ਜੀ, ਬਸ ਇੰਨੀ ਗੱਲ ਹੀ ਆ ਬਸ।
ਬਿਲਕੁਲ।
ਬਾਕੀ ਤੇ ਹਾਂਜੀ ਮਹਾਰਾਜ ਨੇ ਬਥੇਰਾ ਅੱਜ ਕੱਲ੍ਹ ਘੁਮਾਇਆ ਜੀ।
ਵਿਦੇਸ਼ ਬਾਬਾ ਜੀ ਸ- ਯਾਤਰਾ ਕੀਤੀਆਂ ਜੀ, ਵਿਦੇਸ਼ ਦੀਆਂ ਯਾਤਰਾ ਸਾਰੇ ਗਏ ਹੋ ਕਿੰਨੇ ਕੁ ਮੁਲਕਾਂ 'ਚ?
ਹਾਂਜੀ ਹਾਂਜੀ, ਜਿਹਨੇ ਕਾਫੀ, ਹਾਂਜੀ ਆ ਜਿੰਨੇ ਜਿਨ੍ਹਾਂ ਨੂੰ ਲੋਕ ਭਾਲਦੇ ਆ ਉੱਧਰ ਉੱਧਰ ਮਹਾਰਾਜ ਲੈ ਗਏ ਜੀ ਸਾਰੇ। ਹਾਂਜੀ, ਅਮਰੀਕਾ, ਇੰਗਲੈਂਡ, ਕੈਨੇਡਾ, ਇੱਧਰ ਸਾਰੇ ਮਹਾਰਾਜ।
ਕਦੇ ਉਧਰ ਉਦੋਂ ਉਦੋਂ ਵੀ ਨਹੀਂ ਸੈਟਿੰਗ, ਉਦੋਂ ਵੀ ਕਦੇ ਉਧਰ ਸੈੱਟ ਹੋਣ ਦਾ ਨਹੀਂ ਬਣਿਆ ਸੀਗਾ ਜੀ ਕਦੀ?
ਹਾਂਜੀ, ਉਹ ਬਸ ਉਦੋਂ ਲਾਈਨ ਦੂਜੀ ਸੀ ਨਾ ਜੀ।
ਹਾਂ।
ਹਾਂ, ਉਦੋਂ ਲਾਈਨ ਦੂਜੀ ਸੀ, ਉਦੋਂ ਕਰਕੇ ਫਿਰ ਇਹਦੇ ਜ਼ਿਆਦਾ ਕਰਕੇ ਵਾਪਸ ਆ ਜੀਦਾ ਸੀਗਾ।
ਠੀਕ ਹੈ। ਠੀਕ ਹੈ ਜੀ।
ਤੇ ਜਿੱਦਾਂ ਜਿੱਦਾਂ ਸਵਾਸ ਆ ਪਰਮੇਸ਼ਰ ਨੇ ਲਿਖਿਆ ਜੀ, ਜਿੱਥੇ ਜਿੱਥੇ ਲੈਣੇ ਆ, ਹੁਣ ਦੇਖੋ ਇੱਥੇ ਲਿਖੇ, ਇੱਥੇ ਲੈਣ ਡਏ ਆ।
ਹੂੰ, ਬਿਲਕੁਲ ਜੀ।
ਤੇ ਤੁਹਾਡੇ ਆਉਣ ਤੋਂ ਦਸ ਮਿੰਟ ਪਹਿਲਾਂ ਚੱਲੇ ਸੀ ਅੰਮ੍ਰਿਤਸਰ ਨੂੰ ਅਸੀਂ, ਮੈਂ ਤੇ ਅੰਗਰੇਜ਼, ਅਸੀਂ ਤਿਆਰਾ ਹੀ ਸਾਡਾ ਆਉਣ ਜਾਣ ਦਾ ਸੀਗਾ।
ਜੀ ਜੀ ਜੀ। ਜੀ
ਮੈਂ ਕਿਹਾ ਸ਼ਾਇਦ ਵੀ ਆਪਾਂ ਇਹ ਕੰਮ ਕਰਕੇ ਆ ਜਾਂਗੇ, ਉੱਧਰੋਂ ਤੁਹਾਡਾ ਫੋਨ ਆ ਗਿਆ ਇੱਕਦਮ, ਤੇ ਉਹ ਸਵਾਸ ਮਾਲਕ ਨੇ ਇੱਥੇ ਲਿਖੇ ਆ, ਬਸ ਆਹ ਖੇਡ ਹੀ ਨਹੀਂ ਆ ਜੀ।
ਜੀ ਜੀ ਜੀ। ਇੱਥੇ ਲਿਖੇ ਸੀ। ਠੀਕ ਹੈ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਸਾਰੇ ਚੈਨਲ ਦੇ ਸਰੋਤਿਆਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਰਿਆਂ ਦੇ ਚਰਨਾਂ 'ਚ ਬੇਨਤੀ ਆ ਭਾਈ, ਆਪਾਂ ਪਰਪੱਕ ਹੋਈਏ। ਹਾਂਜੀ, ਜਿਹੜੇ ਬੱਚੇ ਆ ਆਪਾਂ ਨਸ਼ਾ ਪੱਤਾ ਛੱਡ ਕੇ, ਜਿਹੜੇ ਅੱਜ ਕੱਲ੍ਹ ਦਾ ਜੋ ਹਾਲਾਤ ਸਾਡਾ ਇਹ ਕੀ ਆਂਹਦੇ ਹੁੰਦੇ ਆ ਵੀ ਇਹ ਸਾਡਾ ਇੱਕ ਨਾ ਅਕਸ ਬਣਾਉਣ ਡਏ ਨੇ, ਮੈਨੂੰ ਲੱਗਦਾ ਨਹੀਂ ਵੀ ਅਕਸ ਚਲੋ ਹੈ ਵੀ ਆ ਕਾਫੀ, ਪਰ ਆਪਾਂ ਉਹ ਤੋਂ ਦੂਰ ਨਿਕਲੀਏ ਹੈ ਨਾ, ਆਪਾਂ ਇੱਕ ਵਧੀਆ ਅਕਸ ਬਣਾਈਏ।
ਹੂੰ। ਹੂੰ।
ਅੰਮ੍ਰਿਤ ਵੇਲੇ ਮਹਾਰਾਜ ਦਾ ਨਾਮ ਜਸ ਗਾਇਨ ਕਰੀਏ, ਗੁਰੂ ਘਰ ਜਾਓ, ਜਿਹੜੇ ਆਪਣੇ ਸਿੱਖਾਂ ਦੇ ਬੱਚੇ ਆ ਉਹ ਕੇਸਾਧਾਰੀ ਹੋਵੋ, ਹਾਂਜੀ, ਦਸਤਾਰਾਂ ਦਮਾਲੇ ਸਜਾਓ, ਚੜ੍ਹਦੀ ਕਲਾ 'ਚ ਰਹੋ। ਜਿਹੜੇ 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 ਧਰਮ ਦੇ ਵਿੱਚ ਆਪੋ ਆਪਣੇ ਧਰਮ ਦੇ ਵਿੱਚ ਪਰਪੱਕ ਰਹਿ ਕੇ ਉਸ ਨਾਮ ਬਾਣੀ ਪਰਮੇਸ਼ਰ ਨੂੰ ਯਾਦ ਕਰੋ, ਕਿਉਂਕਿ ਪਰਮੇਸ਼ਰ ਦੇ ਨਾਮ ਦੇ ਨਾਲ ਹੀ ਸਾਰੀਆਂ ਖੇਡਾਂ ਨੇ। ਜਦੋਂ ਆਪਾਂ ਉਸ ਅਕਾਲ ਪੁਰਖ ਨੂੰ ਯਾਦ ਕਰਦੇ ਹਾਂ, ਫਿਰ ਮਨ ਮਾੜੇ ਪਾਸੇ ਨਹੀਂ ਜਾਂਦਾ। ਹੁਣ ਇੱਥੇ ਬੈਠਦੇ ਹਾਂ, ਹੁਣ ਜੇ ਮੈਂ ਵਾਹਿਗੁਰੂ ਸਿਮਰਨ ਕਰਦਾ ਵਾਂ, ਇਹ ਅੰਗਰੇਜ਼ ਆ, ਇਹਨੂੰ ਆਖੀਦਾ ਇਹ ਰਾਮ ਰਾਮ ਕਰਦਾ ਹੁੰਦਾ ਵਾ, ਹਨੂੰਮਾਨ ਚਾਲੀਸੇ ਦਾ ਪਾਠ ਬੈਠਾ ਕਰਦਾ ਹੁੰਦਾ ਵਾ, ਇੱਥੇ ਖੇਡ ਕਰ ਭਾਈ, ਤੂੰ ਆਪਣੇ ਇਸ਼ਟ ਨੂੰ ਮੰਨ।
ਜੀ। ਬਿਲਕੁਲ। ਹੂੰ। ਹੂੰ।
ਸਾਰੇ ਆਪੋ ਆਪਣੇ ਇਸ਼ਟ ਨੂੰ ਜਿੱਥੇ ਮੰਨ ਕੇ ਉਸ ਅਕਾਲ ਦੇ ਨਾਲ ਆਪਾਂ ਜੁੜੀਏ ਬਾਬਾ ਜੀ। ਇੰਨੀ ਹੈ ਬਸ ਵੀ ਤਾਂ ਕਿ ਆਪਾਂ ਜਿਹੜਾ ਸੀਗਾ ਵੀ ਇਹ ਦੁਨਿਆਵੀ ਧੰਦਿਆਂ ਦੇ ਵਿੱਚ ਰਹਿੰਦਿਆਂ ਹੋਇਆਂ ਵੀ, ਆਪਾਂ ਦੁਨਿਆਵੀ ਕਾਰਜ ਕਰਦਿਆਂ ਹੋਇਆਂ ਵੀ ਉਸ ਅਕਾਲ ਪੁਰਖ ਦੇ ਚਰਨਾਂ ਨਾਲ ਜੁੜ ਕੇ ਆਪਣਾ ਜ਼ਿੰਦਗੀ ਨੂੰ ਇਹ ਵਧੀਆ ਤਰੀਕੇ ਨਾਲ ਬਤੀਤ ਕਰੀਏ।
ਹੂੰ।
ਮੇਰੇ ਵੀਰਾਂ ਦੇ ਚਰਨਾਂ 'ਚ ਫਿਰ ਬੇਨਤੀ ਆ ਕਿ ਆਓ ਸਾਰੇ ਕੇਸਾਧਾਰੀ ਹੋ ਕੇ ਤੇ ਅੰਮ੍ਰਿਤ ਛਕੋ, ਖੰਡੇ ਬਾਟੇ ਦੀ ਪੌਲ ਛਕ ਕੇ ਤਿਆਰ ਬਰ ਤਿਆਰ ਸਿੰਘ ਸੱਜੋ ਤੇ ਉਸ ਗੁਰੂ ਪਾਤਸ਼ਾਹ ਦੇ ਜਿਹੜੇ ਸੀਗੇ ਖੁਸ਼ੀ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਸਰਦਾਰ ਜਗਜੀਵਨ ਸਿੰਘ ਖਾਲਸਾ ਜੀ ਗੁਰੂ ਦੀ ਲਾਡਲੀ ਫੌਜ ਦੇ ਸਰੂਪ ਦੇ ਵਿੱਚ ਨੇ।
ਵਾਹਿਗੁਰੂ।
ਹੁਣ ਕਈ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਕਈ ਗੀਤਾਂ 'ਚ, ਫਿਲਮਾਂ 'ਚ, ਬਾਲੀਵੁੱਡ ਤੱਕ ਕੰਮ ਕੀਤਾ, ਕਈ ਵੱਡੀਆਂ ਫਿਲਮਾਂ ਦੇ ਵਿੱਚ ਬਤੌਰ ਨੈਗੇਟਿਵ ਰੋਲ ਕਿਰਦਾਰ ਨਿਭਾਏ, ਪਰ ਅੱਜ ਗੁਰੂ ਦੀ ਕਿਰਪਾ ਹੈ ਤੇ ਗੁਰੂ ਦੇ ਬਾਣੇ ਦੇ ਵਿੱਚ ਨੇ, ਸਿੰਘ ਸੱਜੇ ਨੇ।
ਹੂੰ।
ਔਰ ਇਹੀ ਅਪੀਲ ਹੈ ਸਾਰਿਆਂ ਨੂੰ, ਕਹਿੰਦੇ ਕਿ ਨਸ਼ੇ ਤੋਂ ਦੂਰ ਰਹਿ ਕੇ ਅਸੀਂ ਆਪਣੀ ਜ਼ਿੰਦਗੀ ਨੂੰ ਪਰਮਾਤਮਾ ਦੇ ਪਾਸੇ, ਜਿੱਥੇ ਦੁਨਿਆਵੀ ਕੰਮਾਂ ਦੇ ਵਿੱਚ ਰੁੱਝੇ ਹੋਏ ਹਾਂ, ਉੱਥੇ ਪਰਮਾਤਮਾ ਦਾ ਨਾਮ ਜਪ ਕੇ ਪਰਮਾਤਮਾ ਵਾਲੇ ਪਾਸੇ ਨੂੰ ਆਪਣੇ ਜੀਵਨ ਦਾ ਦਸਵੰਧ ਕੱਢ ਕੇ ਜੀਵਨ ਨੂੰ ਸਫਲਾ ਕਰੀਏ। ਫਿਲਹਾਲ ਤੁਸੀਂ ਬਣੇ ਰਹੋ Punjabi tv ਦੇ ਨਾਲ।